NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪੰਜਾਬ ਕਾਨੂੰਨੀ ਸੇਵਾਵਾਂ ਅਥਾਰਟੀ ਐਸਏਐਸ ਨਗਰ ਅਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸੰਧੂ ਹਸਪਤਾਲ ਨੇੜੇ ਬਰਨਾਲਾ ਕਲਾਂ ਗੇਟ, ਚੰਡੀਗੜ੍ਹ ਰੋਡ, ਨਵਾਂਸ਼ਹਿਰ ਵਿਖੇ ਵਿਸ਼ਵ ਤੰਬਾਕੂ ਰਹਿਤ ਦਿਵਸ ਮਨਾਉਂਦੇ ਹੋਏ ਜਾਗਰੂਕਤਾ ਸੈਮੀਨਾਰ ਦਾ ਆਯੋਜਨ ਕੀਤਾ। ਇਸ ਮੌਕੇ ਮਾਨਯੋਗ ਸੀਜੇਐਮ ਸਰਦਾਰ ਕਮਲਦੀਪ ਸਿੰਘ ਧਾਰੀਵਾਲ, ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ। ਇਸ ਮੌਕੇ ਦਿਮਾਗੀ ਰੋਗਾਂ ਦੇ ਮਾਹਰ ਡਾਕਟਰ ਜੇਐਸ ਸੰਧੂ ਹੋਰਾਂ ਨੇ ਤੰਬਾਕੂ ਦੀ ਵਰਤੋਂ ਦੇ ਨਾਲ ਹੋਣ ਵਾਲੀਆਂ ਬਿਮਾਰੀਆਂ ਸੰਬੰਧੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਮਾਨਯੋਗ ਜੱਜ ਸਾਹਿਬ ਨੇ ਇਸ ਪ੍ਰਤੀ ਬਣੇ ਕਾਨੂੰਨਾਂ ਬਾਰੇ ਜਾਣਕਾਰੀ ਸਾਂਝੀ ਕੀਤੀ। ਮੁੱਖ ਮਹਿਮਾਨ ਮਾਨਯੋਗ ਜੱਜ ਸਾਹਿਬ ਵੱਲੋਂ ਇਸ ਮੌਕੇ ਇਸ ਦਿਵਸ ਦੇ ਸਬੰਧ ਵਿੱਚ ਇੱਕ ਪੋਸਟਰ ਵੀ ਰਿਲੀਜ਼ ਕੀਤਾ ਗਿਆ। ਇਸ ਮੌਕੇ ਡਾਕਟਰ ਗੁਰਜੀਤ ਕੌਰ ਸੰਧੂ ਅਤੇ ਪ੍ਰੋਫੈਸਰ ਜੀਐਸ ਸੰਧੂ ਹੋਰਾਂ ਵੱਲੋਂ ਮੁੱਖ ਮਹਿਮਾਨ ਨੂੰ ਯਾਦ ਚਿੰਨ੍ਹ ਭੇਂਟ ਕੀਤਾ ਗਿਆ। ਮੰਚ ਦਾ ਸੰਚਾਲਨ ਪੀਐਲਬੀ ਦੇਸਰਾਜ ਬੱਲੀ ਵੱਲੋਂ ਕੀਤਾ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਜਿਹੜੇ ਤੰਬਾਕੂ ਦੇ ਨੁਕਸਾਨ ਆ, ਉਹ ਡਾਕਟਰ ਸਾਹਿਬ ਨੇ, ਸੰਧੂ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤੇ ਆ ਵੀ ਇਹ ਕਿੰਨਾ ਖਤਰਨਾਕ ਆ ਤੰਬਾਕੂ। ਤੇ ਇਹ ਉਹਨਾਂ ਨੂੰ ਤਾਂ ਨੁਕਸਾਨ ਕਰਦਾ ਹੀ ਆ ਜਿਹੜੇ ਖਾਂਦੇ ਆ ਇਹਨੂੰ, ਤੇ ਜਿਹੜੇ ਨਹੀਂ ਖਾਂਦੇ ਇਹ ਉਹਨਾਂ ਨੂੰ ਵੀ ਨੁਕਸਾਨ ਕਰਦਾ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ 10 ਤੋਂ 15% ਲੋਕ ਇਸੇ ਤਰ੍ਹਾਂ ਹੀ ਪੈਸਿਵ ਜਿਹੜੀ ਉਹਦੀ ਕੰਜ਼ੰਪਸ਼ਨ ਆ, ਉਹ ਕਰਕੇ ਉਹਦੇ ਨਾਲ ਹੀ ਮਰ ਜਾਂਦੇ ਆ।
ਦੋਸਤੋ, ਤੰਬਾਕੂ ਆਪਾਂ ਕਹਿ ਸਕਦੇ ਹਾਂ ਇੱਕ ਤਰ੍ਹਾਂ ਦਾ ਸੈਕਿੰਡ ਪੁਆਇਜ਼ਨ ਹੈ, ਸਲੋ ਪੁਆਇਜ਼ਨ, ਜਿਹੜਾ ਹੌਲੀ ਹੌਲੀ ਸਰੀਰ ਨੂੰ ਖਤਮ ਕਰ ਦਿੰਦਾ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ। ਸਾਡੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਵਿੱਚ ਲੱਗੀ ਹੋਈ ਆ, ਮੈਂ ਉਸ ਨੌਜਵਾਨ ਪੀੜ੍ਹੀ ਨੂੰ ਸਪੈਸ਼ਲੀ ਬੇਨਤੀ ਕਰਨੀ ਚਾਹੁੰਦਾ ਕਿ ਨਸ਼ਿਆਂ ਦਾ ਸਹਾਰਾ ਲੈ ਕੇ ਆਪਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਤਰੱਕੀ ਨਹੀਂ ਕਰ ਸਕਦੇ। ਕਈ ਲੋਕ, ਕਈ ਜਿਹੜੇ ਯੂਥ ਹੁੰਦੇ ਆ, ਉਹ ਇਹ ਸਮਝਦੇ ਨੇ ਕਿ ਤੰਬਾਕੂ ਲਾਉਣ ਨਾਲ ਜਾਂ ਨਸ਼ਾ ਕਰਨ ਨਾਲ ਉਹਨਾਂ ਦਾ ਕੋਈ ਪਰਪਸ ਕੋਈ ਅਚੀਵ ਹੋ ਜਾਊਗਾ ਜਾਂ ਉਹਨਾਂ ਨੂੰ ਖੁਸ਼ੀ ਮਿਲੂਗੀ, ਪਰ ਉਹ ਜੇ ਮਿਲਦੀ ਵੀ ਆ ਤਾਂ ਟੈਂਪਰੇਰੀ ਹੁੰਦੀ ਆ। ਸਾਡੇ ਨੌਜਵਾਨ ਨਸ਼ੇ ਵੱਲ ਚੱਲ ਜਾਂਦੇ ਆ ਤੇ ਤੰਬਾਕੂ ਤੋਂ ਬਾਅਦ ਅੱਗੇ ਸ਼ੁਰੂ ਹੋ ਜਾਂਦੇ ਆ ਜਿਹੜੇ ਵੱਡੇ ਨਸ਼ੇ ਹੁੰਦੇ ਆ, ਹੈਰੋਇਨ, ਸਮੈਕ ਤੇ ਇਸ ਤੋਂ ਵੀ ਉੱਪਰ ਵਾਲੇ ਨਸ਼ੇ ਫਿਰ ਉਹਨਾਂ ਨੂੰ ਕਰਨਾ ਸ਼ੁਰੂ ਕਰ ਦਿੰਦੇ ਆ। ਇਸ ਕਰਕੇ ਦੋਸਤੋ, ਇਹ ਜਿਹੜਾ ਤੰਬਾਕੂ ਆ, ਸਟੈਪ ਹੀ ਆ ਇਹ ਨਸ਼ੇ ਵਿੱਚ ਵੜਨ ਦਾ। ਸਭ ਤੋਂ ਪਹਿਲਾਂ ਜਦੋਂ ਵੀ ਮੁੰਡੇ ਜਾਂ ਕੁੜੀਆਂ ਕਾਲਜ 'ਚ ਜਾਂਦੇ ਆ, 10ਵੀਂ 11ਵੀਂ ਦੇ ਵਿੱਚ ਸਟੈਪ 'ਚ ਕਲਾਸ ਦੇ ਵਿੱਚ ਜਾਂਦੇ ਆ, ਤਾਂ ਇਹ ਜਿਹੜੇ ਸਾਡੇ ਯੂਥ ਆ ਉਹ ਤੰਬਾਕੂ ਨੂੰ ਜ਼ਿਆਦਾ ਅਡਿਕਟ ਹੋ ਜਾਂਦੇ ਆ। ਕਿਉਂ ਹੁੰਦੇ ਆ? ਕਿਉਂਕਿ ਇਹ ਸਭ ਤੋਂ ਪਹਿਲਾਂ ਤਾਂ ਸਸਤਾ ਹੈ, 5-10 ਰੁਪਏ ਦਾ ਮਿਲ ਜਾਂਦਾ। ਨੰਬਰ 2, ਈਜ਼ੀਲੀ ਅਵੇਲੇਬਲ ਆ। ਨੰਬਰ 3, ਕੋਈ ਲਾਅ ਇਹੋ ਜਿਹਾ ਸਟ੍ਰਿਕਟ ਨਹੀਂ ਹੈਗਾ ਜਿਹੜਾ ਇਹਨੂੰ ਰੋਕ ਸਕੇ, ਜਿਹੜਾ ਇਹਦੀ ਸੇਲ ਨੂੰ ਰੋਕ ਸਕੇ, ਰੈਸਟ੍ਰਿਕਟ ਕਰ ਸਕੇ, ਤੇ ਜਿਹੜੇ ਵਾਇਲੇਟਰਸ ਨੇ ਲਾਅ ਦੇ ਉਹਨਾਂ ਨੂੰ ਸਖਤ ਸਜ਼ਾ ਦੇ ਸਕੇ। ਦੋਸਤੋ, ਤੰਬਾਕੂ ਐਕਟ ਪਾਸ ਕੀਤਾ ਆਪਣੇ ਇੰਡੀਅਨ ਪਾਰਲੀਮੈਂਟ ਨੇ, ਉਹਦੇ ਅੰਡਰ ਜਿਹੜੀ ਇਹਦੀ ਪਨਿਸ਼ਮੈਂਟ ਹੈਗੀ ਆ ਤੰਬਾਕੂ ਵੇਚਣ ਦੀ, ਖਾਣ ਦੀ, ਪਬਲਿਕ ਪਲੇਸ ਦੇ ਉੱਪਰ ਥੁੱਕਣਾ, ਸਮੋਕਿੰਗ ਕਰਨੀ, ਜਿਹੜੀ ਪਨਿਸ਼ਮੈਂਟ ਆ ਉਹ ਬਹੁਤ ਜ਼ਿਆਦਾ ਘੱਟ ਹੈਗੀ ਆ। 6 ਮਹੀਨੇ, 3 ਮਹੀਨੇ ਫਾਈਨ ਬਸ। ਇਸ ਕਰਕੇ ਇਹ ਜਿਹੜਾ ਨਸ਼ਾ ਹੈ ਇਹ ਆਪਣੇ ਦੇਸ਼ ਦੇ ਵਿੱਚੋਂ ਖਤਮ ਨਹੀਂ ਹੋ ਰਿਹਾ, ਕਿਉਂਕਿ ਜਿਹੜੀ ਸਜ਼ਾ ਹੈ ਬਹੁਤ ਘੱਟ ਆ ਤੇ ਕਦੇ ਕਦੇ ਤਾਂ ਜੁਰਮਾਨਾ ਹੋ ਜਾਂਦਾ, 100 ਰੁਪਈਆ, 50 ਰੁਪਈਆ ਫਾਈਨ ਕਰਕੇ ਬੰਦੇ ਨੂੰ ਕੋਰਟ ਛੱਡ ਦਿੰਦੀ ਹੈ, ਜਿਹੜੀ ਕਿ ਗਲਤ ਗੱਲ ਆ। ਇਸ ਕਰਕੇ ਸਾਡੇ ਦੇਸ਼ ਦੀ ਪਾਰਲੀਮੈਂਟ ਨੂੰ ਵੀ ਚਾਹੀਦਾ ਕਿ ਕੋਈ ਸਖਤ ਕਾਨੂੰਨ ਬਣਾਉਣ ਇਹਦੇ ਉੱਪਰ, ਘੱਟੋ ਘੱਟ 10 ਸਾਲ ਦੀ ਸਜ਼ਾ ਹੋਣੀ ਚਾਹੀਦੀ ਆ ਜਿਹੜਾ ਬੰਦਾ ਤੰਬਾਕੂ ਵੇਚਦਾ, ਤੰਬਾਕੂ ਕਿਸੇ ਨੂੰ, ਬੱਚੇ ਨੂੰ 18 ਸਾਲ ਤੋਂ ਘੱਟ ਦੇ ਨੂੰ ਵੇਚਦਾ ਜਾਂ ਕਿਸੇ ਨੂੰ ਜ਼ਬਰਦਸਤੀ ਕੋਈ ਕਿਸੇ ਨੂੰ ਨਸ਼ੇ ਤੇ ਲਾਉਂਦਾ, ਤੇ ਤਾਂ ਕਿ ਇਹ ਜਿਹੜਾ ਨਸ਼ਾ ਹੈ, ਇਹਨੂੰ ਰੋਕਿਆ ਜਾ ਸਕੇ। ਇਸ ਕਰਕੇ ਦੋਸਤੋ, ਇਹ ਜਿਹੜਾ ਤੰਬਾਕੂ ਐਕਟ ਆ, ਇਹ ਫੇਲ ਸਾਬਤ ਹੋਇਆ। ਇਹ ਜਿਹੜਾ ਨਸ਼ਾ ਤੰਬਾਕੂ ਆ, ਜਿਹੜੀ ਸਮੋਕਿੰਗ ਆ, ਇਹਨੂੰ ਰੋਕਣ ਵਾਸਤੇ, ਕਿਉਂਕਿ ਜਿਹੜੀ ਸਜ਼ਾ ਹੈ, ਬੜੀ ਘੱਟ ਆ। ਇਸ ਦੀ ਪਾਰਲੀਮੈਂਟ ਕੋਈ ਸਖਤ ਕਾਨੂੰਨ ਬਣਾਵੇ ਇਹਦੇ ਉੱਤੇ, ਜਿਹਦੇ ਨਾਲ ਇਹਨੂੰ ਰੋਕਿਆ ਜਾ ਸਕੇ। ਅਖੀਰ ਵਿੱਚ ਦੋਸਤੋ, ਮੈਂ ਤੁਹਾਨੂੰ ਇਹੀ ਕਹਿਣਾ ਕਿ ਅੱਜ ਦੇ ਦਿਨ ਅਸੀਂ ਇਹ ਵਚਨ ਲਈਏ ਕਿ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਨਸ਼ੇ ਦੇ ਵਿੱਚ ਨਹੀਂ ਲੱਗਾਂਗੇ, ਨਸ਼ੇ ਨੂੰ ਹੱਥ ਨਹੀਂ ਲਾਵਾਂਗੇ ਤੇ ਤੰਬਾਕੂ ਤੋਂ ਆਪਣਾ ਪਰਹੇਜ਼ ਕਰਾਂਗੇ ਤੇ ਜ਼ਿੰਦਗੀ ਦੇ ਵਿੱਚ ਕਦੇ ਵੀ ਤੰਬਾਕੂ ਨਹੀਂ ਖਾਵਾਂਗੇ। Thank you so much.
ਚੋਣ ਹੈਗਾ 1 ਜੂਨ ਨੂੰ, ਕਿੱਦਾਂ ਤਿਆਰੀ ਹੈਗਾ ਆਪਣਾ ਨਵਾਂਸ਼ਹਿਰ ਵਿੱਚ, ਜ਼ਿਲ੍ਹੇ ਵਿੱਚ?
ਨਵਾਂਸ਼ਹਿਰ ਜ਼ਿਲ੍ਹੇ 'ਚ ਫੁੱਲ ਤਿਆਰੀ ਹੈ। ਇਸ ਵਾਰੀ ਅਸੀਂ VOTING ਸੰਖਿਆ 75 ਪਾਰ ਹੋ ਜਾਣੀ ਹੈ, 75% ਤੋਂ ਪਾਰ। ਜਿਹੜਾ ਰਾਹੋਂ ਵਾਲਾ ਬੂਥ ਹੈ, ਇਹ ਅਸੀਂ ਮਿਸਟਰ ਇੰਡੀਆ ਪਿਕਚਰ ਦੇ ਉੱਤੇ ਥੀਮੈਟਿਕ ਬਣਾਇਆ ਹੈ, ਜਿਹਦੇ ਵਿੱਚ ਅਮਰੀਸ਼ ਪੁਰੀ ਜੀ, ਜਿਹੜੇ ਇੱਥੋਂ ਦੇ ਹੀ ਰਹਿਣ ਵਾਲੇ ਸੀ, ਇੱਥੇ ਹੀ ਸਕੂਲ 'ਚ ਪੜ੍ਹੇ 12ਵੀਂ ਤੱਕ, ਉਸ ਤੋਂ ਬਾਅਦ ਬੰਬੇ ਗਏ। ਉਹਨਾਂ ਦੀ ਯਾਦਗਾਰ ਦੇ ਵਿੱਚ ਅਸੀਂ ਇੱਕ ਮਿਸਟਰ ਇੰਡੀਆ ਦੇ ਵਿੱਚ ਉਹਨਾਂ ਨੇ ਰੋਲ ਅਦਾ ਕੀਤਾ ਸੀ ਮੋਗੈਂਬੋ ਦਾ, ਤਾਂ ਇਹਦੇ ਵਿੱਚ ਅਸੀਂ ਟੇਪਿੰਗ ਕੀਤੀ ਹੋਈ ਹੈ। ਜਦੋਂ ਵੀ VOTING ਹੋਊਗੀ, ਉਹਦੇ ਵਿੱਚ ਜਦੋਂ VOTING ਤੋਂ ਬਾਅਦ ਅਨਾਉਂਸਮੈਂਟ ਹੋ ਜੂਗੀ ਕਿ VOTING ਪਾਉਣ ਤੇ ਮੋਗੈਂਬੋ ਖੁਸ਼ ਹੋਇਆ।
ਸਰ, ਚਾਂਦਪੁਰੀ, ਕੁਲਦੀਪ ਚਾਂਦਪੁਰੀ ਕੇ ਪਿੰਡ ਵੀ ਕੁਛ ਇਸ ਤਰ੍ਹਾਂ ਦੇ ਹੈ?
ਬ੍ਰਿਗੇਡੀਅਰ ਚਾਂਦਪੁਰੀ, ਕੁਲਦੀਪ ਸਿੰਘ ਚਾਂਦਪੁਰੀ ਦੇ ਪਿੰਡ ਅਸੀਂ ਇੱਕ ਆਰਮੀ ਬਰੇਵਰੀ ਐਂਡ ਵੈਲਰ ਦੇ ਉੱਤੇ ਲੌਂਗੋਵਾਲ ਦਾ ਥੀਮ ਬਣਾਇਆ ਹੈ। ਜਿਹੜਾ ਬੈਟਲ ਆਫ ਲੌਂਗੋਵਾਲ ਸੀ, ਉਹ ਬਹੁਤ ਹੀ ਇੰਪੋਰਟੈਂਟ, ਮਹੱਤਵਪੂਰਨ ਬੈਟਲ ਸੀਗਾ, ਜਿਹਦੇ ਦੇ ਵਿੱਚ ਲੜਾਈ ਜਿੱਤੀ ਗਈ ਸੀ। ਇਹਦੇ ਉੱਤੇ ਇੱਕ ਪਿਕਚਰ ਵੀ ਬਣੀ ਹੈ, ਜਿਹਦੇ ਵਿੱਚ ਸਨੀ ਦਿਓਲ ਐਕਟਿੰਗ ਉਹਨਾਂ ਨੇ ਕੀਤੀ ਹੈ। ਇਹਦੇ ਵਿੱਚ ਜਿਹੜਾ ਅਸੀਂ ਥੀਮ ਬਣਾਇਆ ਹੈ, ਉਹਦੇ ਵਿੱਚ ਜਿਹੜੇ ਵੋਲੰਟੀਅਰ ਹੈ, ਉਹ ਆਰਮੀ ਦੇ ਹੀ ਕੱਪੜੇ ਪਾਉਣਗੇ। ਵਹੀਕਲਸ ਦੋ ਅਸੀਂ ਫੌਜ ਦੀਆਂ ਲਿਆ ਕੇ ਉੱਥੇ ਰੱਖਤੀਆਂ, ਉਸੇ ਪੀਰੀਅਡ ਦੀਆਂ, ਤੇ ਬੰਕਰਸ ਬਣਾਏ ਹੋਏ ਹੈ।
ਸਰ, ਕੁੱਲ ਕਿਤਨੇ ਬੂਥ ਨੇ ਔਰ ਕਿਤਨੇ ਆਪਣੀ ਜਨਸੰਖਿਆ ਜਿਹੜੀ ਕਿ ਆਪਣੇ ਨਵਾਂਸ਼ਹਿਰ ਜ਼ਿਲ੍ਹੇ ਦੇ ਵੋਟ ਪਾਉਣਗੇ ਕੱਲ੍ਹ?
ਇਵੇਂ ਹੈ, 616 ਬੂਥ ਨੇ ਐਂਡ ਕੋਸ਼ਿਸ਼ ਹੈ ਕਿ 75% ਪਾਉਣ। ਅਰਾਊਂਡ ਸਾਡੇ ਕੋਲੇ 5 ਲੱਖ ਵੋਟਰ ਹੈਗਾ ਐਂਡ ਕੋਸ਼ਿਸ਼ ਕਰਾਂਗੇ ਕਿ 75 ਪਾਰ ਜਾਈਏ।
ਸਰ, ਜਿਤਨੀ ਅੱਤ ਦੀ ਗਰਮੀ, ਤੁਹਾਨੂੰ ਲੱਗਦਾ ਹੈ ਕਿ ਲੋਕ ਬਾਹਰ ਨਿਕਲਣਗੇ ਘਰ ਸੇ?
ਦੇਖੋ, ਗਰਮੀ ਤਾਂ ਮਹਿਸੂਸ ਜੇ ਬੰਦਾ ਕਰੇ ਤਾਂ ਉਹ 20 ਡਿਗਰੀ ਤੇ ਵੀ ਗਰਮੀ ਲੱਗਦੀ ਹੈ। ਹੁਣ ਅਸੀਂ ਖੜ੍ਹੇ ਹਾਂ, ਬਾਹਰ ਖੜ੍ਹੇ ਹਾਂ, ਟੈਂਪਰੇਚਰ 47 ਹੈਗਾ ਐਂਡ I think ਸਹੀ ਹੈ, ਕੋਈ ਪ੍ਰੋਬਲਮ ਨਹੀਂ। 2 ਘੰਟੇ ਦੇ ਅਸੀਂ ਬਾਹਰ ਖੜ੍ਹੇ ਹਾਂ, 3 ਘੰਟੇ ਦੇ। VOTING process ਤਾਂ ਅੱਧੇ ਘੰਟੇ 'ਚ ਓਵਰ ਹੋ ਜਾਂਦਾ, ਕਿਉਂਕਿ ਜਿਹੜਾ ਨਵਾਂ VOTING app ਹੈ, ਤੁਹਾਨੂੰ ਸਾਈਜ਼ ਆਫ ਕਿਊ, ਜਿਹੜੇ ਬਾਹਰ ਕਤਾਰ ਲੱਗੀ ਹੋਈ ਹੈ, ਕਿੱਡੀ ਲੰਬੀ ਹੈ, ਪਤਾ ਲੱਗ ਜਾਂਦਾ ਹੈ। ਜੇ ਤੁਸੀਂ ਉਹ ਐਪ ਡਾਊਨਲੋਡ ਕਰ ਲੈਂਦੇ ਹੋ, ਅੱਧੇ ਘੰਟੇ ਤੋਂ ਜ਼ਿਆਦਾ ਤੁਹਾਨੂੰ ਵੇਟਿੰਗ ਕਰਨੀ ਨਹੀਂ ਪੈਂਦੀ। ਐਂਡ ਕੋਈ ਵੀ ਤੁਸੀਂ ਪਿੱਛੇ ਦੇਖਿਆ ਹੋਊਗਾ, ਜਿਹੜਾ ਡਿਸਟ੍ਰੀਬਿਊਸ਼ਨ ਚੱਲ ਰਿਹਾ ਹੈ, ਉੱਥੇ ਵੀ ਸ਼ਾਮਿਆਨੇ ਲੱਗੇ ਹੈ, ਕੂਲਰ ਲੱਗੇ ਹੈ। ਸੇਮ ਵੇ ਜਿੱਥੇ VOTING ਚੱਲ ਰਹੀ ਹੈ, ਉੱਥੇ ਵੀ ਸ਼ਾਮਿਆਨੇ ਲੱਗੇ ਹੈ, ਕੂਲਰ ਲੱਗੇ ਹੈ, ਆਪਣਾ ਠੰਡੇ ਪਾਣੀ ਦਾ ਤੇ ਸ਼ਰਬਤ ਦਾ ਵਰਤਾਓ, ਵੰਡ ਚੱਲ ਰਹੀ ਹੈ।
ਸੁਰੱਖਿਆ ਦਾ ਕਿਤਨਾ ਪ੍ਰਬੰਧ ਹੈ ਸਰ?
ਹਾਂਜੀ?
ਸੁਰੱਖਿਆ ਦੇ ਪ੍ਰਬੰਧ ਕਿਤਨੇ ਹੈ?
ਸੁਰੱਖਿਆ ਦੇ ਫੁੱਲ ਪ੍ਰਬੰਧ ਹੈ। ਬਾਹਰੋਂ ਸਿਕਿਉਰਿਟੀ ਫੋਰਸਸ ਆਈਆਂ ਵੀ ਹੈ। ਜਿਹੜਾ ਸਾਡਾ ਜ਼ਿਲ੍ਹਾ ਹੈਗਾ, ਕਦੀ ਇੱਥੇ ਵਾਇਲੈਂਸ ਹੋਇਆ ਨਹੀਂ, ਕਦੀ ਬੂਥ ਕੈਪਚਰਿੰਗ ਨਹੀਂ ਹੋਈ। ਐਂਡ ਫੁੱਲ ਉਮੀਦ ਹੈ, ਉਮੀਦ ਤੋਂ ਓਵਰ ਹੈ ਕਿ ਕੁਝ ਨਹੀਂ ਹੋਊਗਾ ਇਸ ਵਾਰੀ। ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ fair and transparent and green election ਹੋਣਗੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।